ਗੁੱਡ ਮਾਰਨਿੰਗ ਦੋਸਤੋ, ਅੱਜ ਦੀ ਨਵੇਂ ਦਿਨ ਦੀ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਦੋਸਤੋ, ਅੱਜ ਤਰੀਕ ਹੋ ਗਈ ਹੈ ਜੀ 9 ਮਾਰਚ, ਦਿਨ ਸ਼ਨੀਵਾਰ, ਸਾਲ 2024। ਇਸ ਸਮੇਂ ਸਵੇਰ ਦੇ 5 ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਆਪਣੇ ਘਰ ਬੈਠੇ ਹਾਂ ਕਾਰ ਦੇ ਵਿੱਚ। ਦਰਅਸਲ ਆਪਾਂ ਨੇ ਅੱਜ ਇੱਕ ਟਰੈਕ ਕਰਨ ਜਾਣਾ ਹੈ। ਟਰੈਕ ਜਿਹੜਾ ਹੈਗਾ ਇਹ ਚੰਡੀਗੜ੍ਹ ਦੀ ਜਿਹੜੀ sukhna lake ਤੁਸੀਂ ਦੇਖੀ ਹੈ, sukhna lake ਦੇ ਪਿੱਛੇ ਪਹਾੜ ਦਿਖਦੇ ਆ, ਉਹਨਾਂ ਪਹਾੜਾਂ ਦੇ ਆਪਣੇ ਟਰੈਕ ਕਰਨ ਜਾਣਾ। ਤੇ ਅੱਜ ਦੀ ਆਪਣੀ ਸਾਰੀ ਵੀਡੀਓ ਟਰੈਕ ਦੇ ਨਾਲ ਰਿਲੇਟਡ ਰਹੂਗੀ ਤੇ ਆਪਾਂ ਗੱਲਬਾਤ ਕਰੂੰਗੇ ਇਸ ਟਰੈਕ ਤੇ ਜਾਣ ਵਾਸਤੇ ਆਪਾਂ ਨੂੰ ਕਿਵੇਂ ਪਰਮਿਸ਼ਨ ਲੈਣੀ ਪੈਂਦੀ ਹੈ ਫੋਰੈਸਟ ਗਾਰਡ ਵਾਲਿਆਂ ਤੋਂ, ਤੇ ਇਹਦੀ ਲੋਕੇਸ਼ਨ ਕਿੱਥੇ ਹੈ, ਤੇ ਕਦੋਂ ਟਰੈਕ ਹੁੰਦਾ, ਕਦੋਂ ਟਰੈਕ ਬੰਦ ਹੁੰਦਾ ਹੈ। ਤੇ ਆਪਣਾ ਇੱਕ ਦੋਸਤ ਨਾਲ ਚੰਡੀਗੜ੍ਹ ਤੋਂ, ਉਹ ਵੀ ਆਪਾਂ ਪਿਕ ਕਰਨਾ, ਉਹਨਾਂ ਨੇ ਵੀ ਨਾਲ ਜਾਣਾ ਹੈ। ਤੇ ਸਾਰੀ ਵੀਡੀਓ ਟਰੈਕ ਨਾਲ ਰਹੂਗੀ, ਟਰੈਕ ਦੇ ਰਿਲੇਟਡ ਆਪਾਂ ਗੱਲਬਾਤ ਕਰੂੰਗੇ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰਿਓ। ਹੁਣ ਆਪਾਂ ਚੱਲਦੇ ਹਾਂ ਤੇ ਅੱਗੇ ਗੱਲਬਾਤ ਕਰਦੇ ਹਾਂ। ਲੋ ਜੀ, ਆਪਾਂ ਨੇ ਘਰ ਤੋਂ ਲੋਕੇਸ਼ਨ ਲਾ ਲਈ, ਘਰ ਤੋਂ ਆਪਾਂ ਨਿਕਲ ਗਏ ਤੇ ਤਕਰੀਬਨ ਆਪਣੇ ਘਰ ਤੋਂ ਜਿਹੜਾ ਆਪਾਂ ਟਰੈਕ ਕਰਨ ਜਾਣਾ 32 ਕਿਲੋਮੀਟਰ ਹੈਗਾ ਤੇ ਡਿਸਟੈਂਸ, ਤੇ 1 ਘੰਟੇ ਦਾ ਲਗਭਗ ਆਪਾਂ ਨੂੰ ਜਿਹੜਾ ਸਫ਼ਰ ਹੈ, ਰਸਤਾ ਦੱਸ ਰਿਹਾ ਲੋਕੇਸ਼ਨ ਤੇ। ਉੱਥੇ ਕਾਰ ਪਾਰਕਿੰਗ ਬਣੀ ਹੋਊਗੀ, ਕਾਰ ਪਾਰਕਿੰਗ 'ਚ ਆਪਾਂ ਨੇ ਗੱਡੀ ਪਾਰਕ ਕਰਕੇ ਉਸ ਤੋਂ ਬਾਅਦ ਉੱਥੇ ਜਿਹੜਾ ਹੈ ਟਰੈਕ ਆਪਾਂ ਨੇ ਸ਼ੁਰੂ ਕਰਨਾ ਹੈ। ਤੇ ਉਸ ਤੋਂ ਪਹਿਲਾਂ ਰਸਤੇ 'ਚ ਆਪਾਂ ਨੇ ਆਪਣੇ ਇੱਕ ਯਾਰ ਮਿੱਤਰ ਨੂੰ ਪਿਕ ਕਰਨਾ ਹੈ ਤੇ ਉਸ ਤੋਂ ਬਾਅਦ ਆਪਾਂ ਉੱਥੇ ਪਹੁੰਚ ਜਾਣਾ ਹੈ। ਲੋ ਜੀ, ਹੁਣ ਆਪਾਂ ਪਹੁੰਚ ਗਏ ਜੀ ਮੋਹਾਲੀ ਤੇ ਸਿੱਧਾ ਇਹ ਰੋਡ ਚਲੇ ਜਾਂਦਾ 26 ਸੈਕਟਰ ਨੂੰ। ਉੱਥੇ ਜਿਹੜੀ ਸਬਜ਼ੀ ਮੰਡੀ ਲੱਗਦੀ ਹੈ, ਤਾਂ ਕਰਕੇ ਬਾਹਰ-ਬਾਹਰ ਰੋਡ ਹੈ, ਕਾਫੀ ਰੋਡ ਚੱਲਦਾ ਇੱਥੇ, ਰਸ਼ ਵੀ ਸਵੇਰੇ ਕਾਫੀ ਜ਼ਿਆਦਾ। ਹੁਣ ਆਪਾਂ ਸਰ ਨੂੰ ਫੋਨ ਕਰਦੇ ਹਾਂ ਤੇ ਉਹਨਾਂ ਨੂੰ ਪਿਕ ਕਰਦੇ ਹਾਂ। ਲੋ ਜੀ, ਆਪਾਂ ਪਹੁੰਚ ਗਏ ਸਕੇਤੜੀ ਪਿੰਡ ਦੇ, ਜਿੱਥੋਂ ਟਰੈਕ ਸ਼ੁਰੂ ਹੁੰਦਾ, ਤੇ ਮੇਰੇ ਨਾਲ ਮਨੋਜ ਸਰ ਆਏ ਆ। Manoj sir, good morning. Manoj sir ਨੂੰ ਅਸੀਂ ਰਸਤੇ 'ਚੋਂ ਪਿਕ ਕਰ ਲਿਆ ਸੀਗਾ ਤੇ ਅਸੀਂ ਥੋੜ੍ਹਾ ਹੋ ਗਏ ਲੇਟ। ਬਾਕੀ ਹੁਣ ਪਹੁੰਚਦੇ ਹਾਂ, ਜਾ ਕੇ ਗੱਲਬਾਤ ਕਰਦੇ ਹਾਂ, ਐਂਟਰੀ ਕਰਦੇ ਹਾਂ। ਲੋ ਜੀ, ਆਪਾਂ ਨੇ ਇਸ ਗੇਟ ਤੋਂ ਐਂਟਰੀ ਕਰ ਲਈ। ਵੈਸੇ ਤਾਂ ਆਪਾਂ ਲੇਟ ਹੈ ਤੇ ਸਾਡੇ ਨਾਲ ਹੋਰ ਵੀ ਜਿੰਨੇ ਜਾ ਰਹੇ ਸਾਰੇ ਕਾਫੀ ਲੇਟ ਹੋ ਚੁੱਕੇ ਹੈ, ਪਰ ਉਹਨਾਂ ਨੇ ਪਰਮਿਸ਼ਨ ਦੇ ਦਿੱਤੀ, ਅਲਾਉ ਕਰਤੇ ਆ ਕਿ ਐਂਟਰੀ ਹੋ ਜਾਣੀ ਹੈ। ਸਹੀ ਗੱਲ ਹੈ। ਤੇ ਇਹ ਦੇਖੋ ਬਾਈ, ਚੰਡੀਗੜ੍ਹ ਫੋਰੈਸਟ ਡਿਪਾਰਟਮੈਂਟ ਵੱਲੋਂ ਜਿਹੜਾ ਟਰੈਕ ਇਹ ਕੀਤਾ ਜਾਂਦਾ ਹੈ, ਤਾਂ ਕਰਕੇ ਇਹਨਾਂ ਨੇ ਪੂਰੇ ਨਿਸ਼ਾਨ ਵਗੈਰਾ ਵੀ ਲਾਏ ਹੋਏ ਆ ਟਰੈਕ ਦੇ, ਸਾਰਾ ਜਿੱਥੇ ਜਿੱਥੇ ਜਾਣਾ ਹੈ। ਤੇ ਕਾਫੀ ਜਣੇ ਆ ਰਹੇ ਹੈ, ਕਾਫੀ ਜਣੇ ਪਿੱਛੇ ਵੀ ਹੈਗੇ ਆ, ਕੁਝ ਜਣੇ ਲੇਟ ਵੀ ਹੈਗੇ ਆ ਅੱਜ। ਅੱਗੇ ਜਾ ਕੇ ਆਪਾਂ ਕਰਦੇ ਹਾਂ ਐਂਟਰੀ। ਲੋ ਜੀ, ਸਾਈਡ ਤੋਂ ਆਪਾਂ ਆਏ ਆ, ਸਕੇਤੜੀ ਪਿੰਡ ਬਣਿਆ ਹੋਇਆ ਚੰਡੀਗੜ੍ਹ ਦੇ ਵਿੱਚ। ਤੇ ਜੇ ਤੁਸੀਂ ਇਸ ਟਰੈਕ ਤੇ ਆਣਾ ਤਾਂ ਤੁਸੀਂ ਚੰਡੀਗੜ੍ਹ ਦੇ ਵਿੱਚ ਜਿਹੜਾ ਮਾਤਾ ਮਨਸਾ ਦੇਵੀ ਮੰਦਿਰ ਹੈ, ਉਸ ਮੰਦਿਰ ਕੋਲੋਂ ਆ ਕੇ ਸਕੇਤੜੀ ਪਿੰਡ ਬਣਿਆ ਹੋਇਆ, ਸਕੇਤੜੀ ਪਿੰਡ ਆ ਕੇ ਪਤਾ ਕਰ ਸਕਦੇ ਹੋ, ਜਾਂ ਫਿਰ ਤੁਸੀਂ ਗੂਗਲ ਤੇ ਲੋਕੇਸ਼ਨ ਲਾ ਸਕਦੇ ਹੋ ਸਕੇਤੜੀ ਵਾਈਲਡ ਲਾਈਫ ਸੈਂਚੁਰੀ ਜਾਂ ਨੇਪਲੀ ਗੇਟ। ਇਹ ਗੇਟ ਬਣਿਆ ਹੋਇਆ ਨੇਪਲੀ ਗੇਟ ਸਕੇਤੜੀ, ਲੋਕੇਸ਼ਨ ਲਾ ਕੇ ਗੂਗਲ ਤੇ ਤੁਸੀਂ ਇੱਥੇ ਪਹੁੰਚ ਸਕਦੇ ਹੋ।
ਲੋ ਜੀ, ਇੱਥੋਂ ਆਪਣਾ ਟਰੈਕ ਸਟਾਰਟ ਹੋਣਾ ਤੇ ਉੱਥੇ ਆਪਾਂ ਨੇ ਐਂਟਰੀ ਕਰਵਾ ਲਈ ਹੈ। ਦਰਅਸਲ ਅੱਜ ਜਿਹੜਾ ਟਰੈਕ ਜਾਣਾ ਹੈ, ਇਹ ਚਾਰ ਅਲੱਗ-ਅਲੱਗ ਗਰੁੱਪ ਬਣੇ ਹੋਏ ਹੈ। ਇੱਕ ਗਰੁੱਪ ਦੇ ਵਿੱਚ 260 ਜਾਂ 270 ਮੈਂਬਰ ਹੈ ਤੇ ਸਰ ਨੇ ਦੱਸਿਆ ਕਿ ਇੱਕ ਗਰੁੱਪ ਜਾ ਚੁੱਕਿਆ ਹੈ, ਐਂਟਰੀ ਹੋ ਗਈ ਹੈ। ਹੁਣ ਅਸੀਂ ਸੈਕਿੰਡ ਗਰੁੱਪ ਹੈ ਜਿਹੜਾ, ਸੈਕਿੰਡ ਗਰੁੱਪ 'ਚ ਜਾਣਾ ਹੈ ਤੇ ਉਹ ਜਾਣ ਦੀ ਵੇਟ ਕਰ ਰਹੇ ਹਾਂ ਆਪਾਂ। ਫਿਲਹਾਲ ਇੱਥੇ ਨਾਮ ਦਰਜ ਕਰਵਾ ਕੇ ਆਪਣਾ ਸੀਰੀਅਲ ਨੰਬਰ ਦੱਸ ਕੇ ਗਰੁੱਪ 1 'ਚ ਆਪਣਾ ਨਾਮ ਸੀਗਾ, ਨਾਮ ਆਪਣੇ ਨੋਟ ਕਰਵਾ ਤਿਆ ਤੇ ਹੁਣ ਵੇਟ ਕਰ ਰਹੇ ਹਾਂ ਆਪਾਂ ਜਿਹੜਾ ਸੈਕਿੰਡ ਗਰੁੱਪ ਜਾਣਾ ਹੈ। ਤੇ ਇਸ ਟਰੈਕ ਨੂੰ ਕਹਿੰਦੇ ਆ Sukhna wildlife sanctuary, Nepli range, Chandigarh, ਜਾਂ ਤੁਸੀਂ ਨੇਪਲੀ ਗੇਟ ਸਕੇਤੜੀ ਟਰੈਕ ਕਹਿ ਸਕਦੇ ਹੋ। ਲੋਕੇਸ਼ਨ ਹੈਗੀ ਹੈ ਨੇਪਲੀ ਗੇਟ ਸਕੇਤੜੀ, ਇਹ ਲੋਕੇਸ਼ਨ ਲਾ ਕੇ ਇੱਥੇ ਆ ਸਕਦੇ ਹੋ। ਤੇ ਟਰੈਕ ਹੈ ਜਿਹੜਾ ਸਾਲ ਦੇ ਵਿੱਚ ਮਤਲਬ ਕੁਝ ਮਹੀਨੇ ਬੰਦ ਰਹਿੰਦਾ, ਕੁਝ ਮਹੀਨੇ ਖੁੱਲ੍ਹਾ ਰਹਿੰਦਾ, ਉਹ ਵੀ ਆਪਾਂ ਤੁਹਾਡੇ ਨਾਲ ਗੱਲਬਾਤ ਕਰੂੰਗੇ। ਤੇ ਟੋਟਲ ਇਹ 9 ਕਿਲੋਮੀਟਰ ਟਰੈਕ ਹੈ ਤੇ ਆਪਣਾ do and don't, ਕੀ ਕਰਨਾ ਕੀ ਨਹੀਂ ਕਰਨਾ, ਉਹ ਸਾਰੀਆਂ ਗੱਲਾਂ ਬਾਤਾਂ ਇੱਥੇ ਲਿਖੀਆਂ ਹੋਈਆਂ। ਫਿਲਹਾਲ ਆਪਾਂ ਵੇਟ ਕਰਦੇ ਹਾਂ ਤੇ ਟਰੈਕ ਦੇ ਵਿੱਚ ਤੁਹਾਡੇ ਨਾਲ ਗੱਲ ਕਰਦੇ ਹਾਂ। ਲੋ ਜੀ, ਆਪਾਂ ਹੁਣ ਆਪਣੀ ਵਾਰੀ ਦੀ ਵੇਟ ਕਰ ਰਹੇ ਹਾਂ ਤੇ ਇੱਥੇ ਬਹੁਤ ਸੋਹਣੀ ਗੱਲ ਲਿਖੀ ਹੋਈ ਹੈ ਫੋਰੈਸਟ ਦੀ। ਫੋਰੈਸਟ ਦੇ ਜੋ ਮੀਨਿੰਗ ਲਿਖੇ ਹੋਏ ਆ, F for food, O for oxygen, R for rains, E for eco balance, S for soil conservation and T for timber. ਤੇ ਬਾਕੀ ਇਹ ਇੱਥੇ ਆ ਫੋਰੈਸਟ ਡਿਪਾਰਟਮੈਂਟ ਵਾਲੇ EMPLOYEES ਹੈ। ਇੱਥੇ ਆਪਾਂ ਨੇ ਆਪਣੀ ਰਜਿਸਟ੍ਰੇਸ਼ਨ ਚੈੱਕ ਕਰਵਾਈ ਹੈ ਤੇ ਇਹ ਗੇਟ ਬਣਿਆ ਹੋਇਆ, Welcome to Sukhna Wildlife Sanctuary, UT Chandigarh. ਤੇ ਗਰੁੱਪ ਇੱਕ ਨਿਕਲ ਚੁੱਕਿਆ, ਦੂਸਰਾ ਗਰੁੱਪ ਹੈ ਜਿਹੜਾ ਅਸੀਂ ਵੇਟ ਕਰ ਰਹੇ ਹਾਂ। ਸੈਕਿੰਡ ਗਰੁੱਪ 'ਚ ਆਪਾਂ ਜਾਣਾ ਹੈ ਤੇ ਇਹਦੇ ਪਿੱਛੇ ਬੈਕ ਸਾਈਡ ਬਣੇ ਹੋਏ ਵਾਸ਼ਰੂਮ, ਇੱਥੇ ਜਾ ਕੇ ਵਾਸ਼ਰੂਮ ਜਾ ਸਕਦੇ ਹਾਂ। ਤੇ ਰਸਤੇ 'ਚ ਅੱਗੇ ਇੱਥੇ ਪਾਣੀ ਤੇ ਗਲੂਕੋਸ ਵਗੈਰਾ ਰੱਖਿਆ ਹੋਇਆ, ਉਹ ਆਪਾਂ ਲੈ ਸਕਦੇ ਹਾਂ। ਇਹਨਾਂ ਵੱਲੋਂ ਹੀ ਅਰੇਂਜਮੈਂਟ ਕੀਤਾ ਹੋਇਆ, ਉੱਥੇ ਕਿਤੇ ਜਾ ਕੇ ਪਾਣੀ ਜਾਂ ਗਲੂਕੋਸ ਰੱਖਿਆ ਹੋਇਆ। ਤੇ ਹੁਣ ਆਪਾਂ ਬਾਕੀ ਵੇਟ ਕਰਦੇ ਹਾਂ ਆਪਣਾ ਗਰੁੱਪ ਕਦੋਂ ਜਾਂਦਾ ਹੈ, ਫਿਰ ਆਪਣੀ ਟਰੈਕ ਦੀ ਗੱਲਬਾਤ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜ਼ਿਆਦਾ ਹੋ ਜਾਊਗਾ ਫਿਰ। ਲੋ ਜੀ, ਪੂਰੇ 7 ਵਜੇ ਟਰੈਕ ਸ਼ੁਰੂ ਹੋ ਗਿਆ। ਟਰੈਕ ਸ਼ੁਰੂ ਹੋ ਕੇ ਗਰੁੱਪ ਵਾਲੇ ਜਾ ਰਹੇ ਆ ਤੇ ਇੱਥੇ ਫੋਰੈਸਟ ਵਾਲੇ ਵੱਲੋਂ ਪਾਣੀ ਜਾਂ ਗਲੂਕੋਸ ਵਗੈਰਾ ਲਾਇਆ ਹੋਇਆ ਫ੍ਰੀ ਆਫ ਕੋਸਟ, ਇਹ ਲੈ ਸਕਦੇ ਆ। ਬਾਕੀ ਹੁਣ ਆਪਾਂ ਚੱਲਦੇ ਹਾਂ ਅੱਗੇ, ਟਰੈਕ ਦੀ ਗੱਲਬਾਤ ਤੁਹਾਡੇ ਨਾਲ ਕਰਦੇ ਰਹਿੰਦੇ ਹਾਂ। ਲੋ ਜੀ, ਇੱਥੇ ਆਪਾਂ ਇੰਸਟਰਕਸ਼ਨ ਵਾਸਤੇ ਰੁਕੇ ਹੋਏ ਹਾਂ, ਇੰਸਟਰਕਸ਼ਨ ਮਿਲਣੀ ਆ ਫੋਰੈਸਟ ਡਿਪਾਰਟਮੈਂਟ ਵੱਲੋਂ, ਫਿਰ ਉਸ ਤੋਂ ਬਾਅਦ ਚੱਲਦੇ ਹਾਂ। ਲੋ ਜੀ, ਇੰਸਟਰਕਸ਼ਨ ਤੋਂ ਬਾਅਦ ਆਪਣੇ ਟਰੈਕ ਸ਼ੁਰੂ ਕਰਤੇ ਆ। ਤਕਰੀਬਨ 7:05-7 ਮਿੰਟ ਹੋ ਗਏ ਤੇ ਹੁਣ ਆਪਣਾ ਟਰੈਕ ਸ਼ੁਰੂ ਹੋ ਗਿਆ। ਇਹ ਟਰੈਕ ਪੂਰਾ 9 ਕਿਲੋਮੀਟਰ ਹੈ ਤੇ ਇੱਕ ਰਾਊਂਡ ਸਰਕਲ ਦੇ ਉਹਦੇ ਵਿੱਚ ਸ਼ੇਪ 'ਚ ਹੈਗਾ। ਇੱਕ ਇੱਕ ਸਾਈਡ ਤੋਂ ਆਪਾਂ ਜਾ ਕੇ ਪੂਰਾ ਰਾਊਂਡ ਘੁੰਮ ਕੇ ਉਸੇ ਲੋਕੇਸ਼ਨ ਤੇ ਆ ਜਾਣਾ ਹੈ ਤੇ ਤਕਰੀਬਨ 9 ਕਿਲੋਮੀਟਰ ਨੂੰ 3 ਜਾਂ 4 ਘੰਟੇ ਦਾ ਸਮਾਂ ਲੱਗ ਜਾਣਾ ਹੈ। ਇਹ ਕੀ ਹੈ ਇਸ ਰਸਤੇ 'ਚ?
ਹੈ?
ਆਹ ਰਸਤੇ 'ਚ ਆ ਕੀ ਕ੍ਰੋਸਿੰਗ ਹੈ?
ਇਹ ਪਾਣੀ, ਇਹ ਬਰਸਾਤਾਂ ਦਾ ਉੱਪਰ ਦਾ ਪੈਂਦਾ ਹੋਣਾ।
ਅੱਛਾ ਅੱਛਾ, ਆ ਪਾਣੀ ਦੀ ਕ੍ਰੋਸਿੰਗ ਬਣਾਈ ਉੱਥੇ ਬਾਈ। ਬਰਸਾਤਾਂ ਨੂੰ ਸਾਰਾ ਪਾਣੀ ਇੱਥੇ ਆਰ ਪਾਰ ਉੱਪਰੋਂ ਲੰਘ ਜਾਂਦਾ ਹੈ। ਬਾਕੀ ਅੱਗੇ ਦੇਖਦੇ ਹਾਂ ਕਿਹੜੇ ਪਾਸੇ ਰਸਤਾ ਮੁੜਦਾ ਆਪਣਾ। ਲੋ ਜੀ, ਆਪਾਂ ਰਾਈਟ ਸਾਈਡ ਜਾ ਰਹੇ ਹਾਂ ਤੇ ਇਹੀ ਘੁੰਮ ਕੇ ਆਪਾਂ ਟਰੈਕ ਪੂਰਾ ਇਸ ਸਾਈਡ ਵਾਪਸ ਆ ਜਾਣਾ। ਇੱਥੋਂ ਆਪਣਾ ਰਸਤਾ ਰਾਈਟ ਸਾਈਡ ਨੂੰ ਮੁੜਦਾ ਹੈ।
ਨਾ ਨਾ ਨਾ।
ਬਈ ਇੱਥੇ ਜਾਨਵਰ ਤਾਂ ਬਹੁਤ ਬਣਾਏ ਹੋਏ, ਲਾਏ ਹੋਏ ਆ ਕਿ ਇੱਥੇ ਜਾਨਵਰ ਵਗੈਰਾ ਮਿਲਦੇ ਆ, ਫੋਰੈਸਟ ਵਾਲਿਆਂ ਨੇ ਵੀ ਜਿਵੇਂ ਦੱਸਦੇ ਆ, ਪਰ ਇੱਥੇ ਮੈਨੂੰ ਲੱਗਦਾ ਨਹੀਂ ਸ਼ਾਇਦ ਕੋਈ ਜਾਨਵਰ ਮਿਲੂਗਾ। ਤੇ ਟਰੈਕ ਹੁਣ ਥੋੜ੍ਹਾ ਜਿਹਾ ਔਖਾ ਸ਼ੁਰੂ ਹੋ ਗਿਆ, ਚੜ੍ਹਾਈ ਵਗੈਰਾ ਆ ਗਈ ਹੈ, ਤਾਂ ਕਰਕੇ ਸਾਹ ਸੂਹ ਵਗੈਰਾ ਵੀ ਚੜ੍ਹਦਾ ਸ਼ੁਰੂ 'ਚ। 10-15 ਮਿੰਟ ਪਹਿਲੇ ਟਰੈਕ ਦੇ ਮੁਸ਼ਕਿਲ ਹੋਣੇ ਆ। ਲੋ ਜੀ, ਚੜ੍ਹਾਈ ਆ ਗਈ ਪੂਰੀ ਆਪਾਂ ਨੂੰ। ਤੇ ਆਪਣੇ ਨਾਲ ਦੇ ਇਹ ਵਾਲੇ ਸਾਰੇ। ਲੋ ਜੀ, ਟਰੈਕ ਤੇ ਫਸਟ ਵਿਊ ਪੁਆਇੰਟ ਆਇਆ, ਪਹਿਲਾ ਵਿਊ ਪੁਆਇੰਟ ਆਪਾਂ ਦੇਖਦੇ ਹਾਂ। ਦੇਖੋ ਜੀ, ਹੁਣ ਤਾਂ ਤਕਰੀਬਨ ਧੁੱਪ ਵੀ ਚੜ੍ਹਨ ਲੱਗੀ, ਸੂਰਜ ਚੜ੍ਹ ਰਿਹਾ ਹੈ ਤੇ ਆਪਾਂ ਖੜ੍ਹੇ ਹਾਂ ਟਰੈਕ ਦੇ ਇੱਥੇ, ਜਿਹੜਾ ਫਸਟ ਵਿਊ ਪੁਆਇੰਟ ਆਉਂਦਾ, ਇੱਥੇ ਫੋਟੋ ਵਗੈਰਾ ਵੀ ਲੈ ਸਕਦੇ ਹਾਂ। ਤੇ ਫੋਟੋ ਵਗੈਰਾ ਆਪਾਂ ਕਲਿੱਕ ਕਰਾ ਲਈ, ਗਰੁੱਪ ਆਪਣਾ ਪਿੱਛੇ ਆ ਰਹੇ ਮੈਂਬਰਸ ਕਾਫੀ ਹਲੇ। ਤੇ ਹੁਣ ਆਪਾਂ ਅੱਗੇ ਜਾ ਕੇ ਵਿਊ ਚੈੱਕ ਕਰਦੇ ਹਾਂ। ਤੇ ਇਹ ਆਪਣੇ ਟਰੈਕ ਦਾ ਬਈ ਮੈਪ ਹੈ। ਜਦੋਂ ਆਪਣੇ ਟਰੈਕ ਅਪਲਾਈ ਕਰਿਆ ਤਾਂ ਉਸ ਤੋਂ ਥੋੜ੍ਹੇ ਦਿਨ ਬਾਅਦ ਕਨਫਰਮੇਸ਼ਨ ਮੇਲ ਆ ਜਾਂਦੀ ਹੈ। ਤੇ ਮੇਲ 'ਚ ਆਪਣੇ ਮੈਪ ਮਿਲਿਆ ਇੱਕ ਰਾਊਂਡ। ਇਸ ਪੁਆਇੰਟ ਤੋਂ ਆਪਣੀ ਟਰੈਕ ਸਟਾਰਟ ਹੋਇਆ ਤੇ ਪੂਰਾ ਰਾਊਂਡ ਘੁੰਮ ਕੇ ਲਗਭਗ 9 ਕਿਲੋਮੀਟਰ ਟਰੈਕ ਹੈ। ਇਹ ਪੂਰਾ ਇੱਕ ਉਹਨਾਂ ਨੇ ਮੈਪ ਦਿਆ ਹੋਇਆ ਟਰੈਕ ਦਾ। ਆਹ ਦੇਖੋ ਜੀ, ਬਿਲਕੁਲ ਆਹ ਸਿੰਗਲ ਜਿਹਾ ਰਸਤਾ ਇੱਥੇ ਬਣਿਆ ਹੋਇਆ ਟਰੈਕ ਵਾਸਤੇ, ਉੱਤੇ ਨਿਸ਼ਾਨ ਲਾਏ ਹੋਏ ਹੈ ਤੇ ਆਹ ਛੋਟੀ ਛੋਟੀ ਪਹਾੜੀਆਂ ਹੈ। ਤੇ ਚੰਡੀਗੜ੍ਹ ਦੇ ਨੇੜੇ ਹੀ ਲੇਕ ਦੀ ਬੈਕ ਸਾਈਡ ਇਹ ਟਰੈਕ ਬਣਿਆ ਹੋਇਆ, ਯਾਨੀ ਜਿਹੜੀ ਚੰਡੀਗੜ੍ਹ sukhna lake ਹੈ, ਉਹਦੇ ਪਿੱਛੇ ਤੁਹਾਨੂੰ ਜਿਹੜੀ ਪਹਾੜੀਆਂ ਦਿਖਦੀਆਂ, ਉਹ ਇੱਕ ਸਾਈਡ ਜਾ ਕੇ ਸਕੇਤੜੀ ਪਿੰਡ ਦੇ ਕੋਲੇ ਟਰੈਕ ਬਣਿਆ ਹੋਇਆ ਹੈ। ਬਹੁਤ ਸੋਹਣਾ ਖੂਬਸੂਰਤ ਟਰੈਕ ਹੈ, ਯਾਨੀ ਲੋਕਲ ਚੰਡੀਗੜ੍ਹ ਦੇ ਵਿੱਚ ਆਪਾਂ ਨੂੰ ਟਰੈਕ ਮਿਲ ਜਾਵੇ ਤਾਂ ਇਸ ਤੋਂ ਵਧੀਆ ਗੱਲ ਹੋਰ ਕੀ ਹੋ ਸਕਦੀ ਹੈ। ਤਕਰੀਬਨ ਜਿਹੜੇ ਲੋਕ ਚੰਡੀਗੜ੍ਹ ਘੁੰਮਣ ਆਉਂਦੇ ਆ ਤਾਂ ਉਹ ਲੇਕ ਵਗੈਰਾ, sukhna lake ਜਾਂ ਰੋਜ਼ ਗਾਰਡਨ ਦੇਖ ਕੇ ਚਲੇ ਜਾਂਦੇ ਆ ਤੇ ਬਹੁਤ ਘੱਟ ਲੋਕਾਂ ਨੂੰ ਇਸ ਟਰੈਕ ਬਾਰੇ ਪਤਾ ਹੈ। ਤੇ ਆਪਾਂ ਵੀਡੀਓ ਦੇ ਐਂਡ 'ਚ ਗੱਲਬਾਤ ਕਰੂੰਗੇ ਤੇ ਇਹਦੀ ਵੈਬਸਾਈਟ ਵੀ ਹੈਗੀ ਹੈ ਫੋਰੈਸਟ ਡਿਪਾਰਟਮੈਂਟ ਵਾਲਿਆਂ ਦੀ, ਤੇ ਉੱਥੇ ਕਿਵੇਂ ਆਪਾਂ ਆਨਲਾਈਨ ਅਪਲਾਈ ਕਰਕੇ ਟਰੈਕ ਬੁੱਕ ਕਰ ਸਕਦੇ ਹਾਂ। ਲੋ ਜੀ, ਇਸ ਪੁਆਇੰਟ ਤੇ ਆ ਕੇ ਆਪਾਂ ਨੂੰ ਸੂਰਜ ਵੀ ਮਿਲ ਜਾਂਦਾ ਹੈ। ਤਕਰੀਬਨ 7:30 ਦਾ ਟਾਈਮ ਹੋ ਗਿਆ ਤੇ ਸੂਰਜ ਇੱਥੇ ਚੜ੍ਹ ਜਾਂਦਾ, ਇਸ ਕਰਕੇ ਟਰੈਕ ਇਹ ਜਲਦੀ ਸਵੇਰੇ ਸਟਾਰਟ ਹੁੰਦਾ। ਸਵੇਰੇ 6 ਵਜੇ ਦਾ ਟਾਈਮ ਸੀਗਾ ਰਿਪੋਰਟਿੰਗ ਟਾਈਮ ਤੇ 6:30 ਵਜੇ ਟਰੈਕ ਸਟਾਰਟ ਹੋਣਾ ਸੀਗਾ। ਤੇ ਜਦੋਂ ਅਸੀਂ ਆਏ, ਇੱਕ ਗਰੁੱਪ ਨਿਕਲ ਗਿਆ, ਤਾਂ ਕਰਕੇ ਥੋੜ੍ਹਾ ਜਿਹਾ ਉਹਨਾਂ ਨੇ ਵੀ ਉਹ ਕਰਿਆ ਤੇ 7 ਵਜੇ ਆਪਣਾ ਟਰੈਕ ਪੂਰਾ ਇਹ ਸਟਾਰਟ ਹੋਇਆ ਹੈ। ਹਲੋ ਜੀ, ਚੰਡੀਗੜ੍ਹ ਦੇ ਨੇੜੇ ਤੇੜੇ ਤੁਸੀਂ ਵਿਊ ਚੈੱਕ ਕਰੋ ਟਰੈਕ ਦੇ। ਆਪਾਂ ਇੱਕ ਥੋੜ੍ਹਾ ਜਿਹਾ ਇੱਕ ਉੱਚਾ ਪੁਆਇੰਟ ਹੈ, ਟੋਪ ਪੁਆਇੰਟ ਆਇਆ, ਉੱਥੇ ਖੜ੍ਹੇ ਹਾਂ ਤੇ ਇਸ ਤੋਂ ਨੀਚੇ ਪਹਾੜ ਵਗੈਰਾ ਦਿਖ ਰਹੇ ਹੈ ਤੇ sukhna lake ਹੈ ਸਾਰੀ, ਉਹਨਾਂ ਪਹਾੜਾਂ ਤੋਂ ਬੈਕ ਸਾਈਡ ਰਹਿ ਜਾਂਦੀ ਹੈ। sukhna lake ਦੇ ਬੈਕ ਸਾਈਡ ਆ ਕੇ ਯਾਨੀ ਟਰੈਕ ਸ਼ੁਰੂ ਹੁੰਦਾ ਹੈ। ਤੇ ਬਾਕੀ ਹੋਰ ਵੀ ਆਪਣੇ ਗਰੁੱਪ ਮੈਂਬਰਸ ਇੱਥੇ ਆ ਰਹੇ ਹੈ ਤੇ ਚਾਰ ਗਰੁੱਪ ਆਏ ਹੋਏ ਆ, ਆਪਾਂ ਸੈਕਿੰਡ ਗਰੁੱਪ 'ਚ ਜਾ ਰਹੇ ਹਾਂ।
ਇੱਧਰ ਭੇਜੇਗਾ।
ਅਲੱਗ ਦੀ ਟੈਨਸ਼ਨ, ਅਲੱਗ ਦੀ ਟੈਨਸ਼ਨ ਹੋਰ ਦੇਗਾ ਦੂਜੇ ਬੰਦੇ ਨੂੰ, ਕਦੋਂ ਆਣਾ ਮੈਂ ਆ ਰਿਹਾ ਵੀ ਹੁਣ।
ਐਸਾ ਤੇ ਤੇਰਾ ਅੰਦਾਜ਼ਾ ਜਿਹੜਾ ਨਾ, ਉਹ ਬਿਨਾਂ ਸਟੱਡੀ ਕੀਤੇ ਐਸਾ ਵੀ ਹੈ ਵੀਰਾ।
ਆਹ ਦੇਖੋ ਵੀ ਕਾਫੀ ਮੈਂਬਰਸ ਆਪਣੇ ਆਪਣੇ ਹਲੇ ਪਿੱਛੇ ਆ ਰਹੇ ਟਰੈਕ ਤੇ।
ਹਾਂ, ਲੋ ਜੀ, ਅੱਗੇ ਰਸਤਾ ਥੋੜ੍ਹਾ ਜਿਹਾ ਡਿਫੀਕਲਟ ਆ ਗਿਆ, ਫਿਰ ਨੀਚੇ ਉਤਰਨ ਵਾਲਾ ਰਸਤਾ ਆ ਗਿਆ। ਥੈਲੇ ਥੁੱਲੇ ਲਾਏ ਹੋਏ ਫੋਰੈਸਟ ਵਾਲੇ ਨੇ। ਆਹ ਦੇਖੋ ਕਿੰਨਾ ਖਤਰਨਾਕ ਰਸਤਾ ਨੀਚੇ। ਹੁਣ ਅਸੀਂ ਇਸ ਤਰ੍ਹਾਂ ਇਸ ਰਸਤੇ ਰਾਹੀਂ ਹੁਣ ਆਪਾਂ ਨੇ ਨੀਚੇ ਉਤਰਨਾ ਹੈ। ਤੇ ਬਾਈ ਕਿਤੇ ਕਿਤੇ ਬਹੁਤ ਔਖੇ ਰਸਤੇ ਆ, ਡਿਫੀਕਲਟ ਰੋਡ ਬਣੇ ਹੋਏ। ਦੇਖੋ ਇਹਨਾਂ ਨੇ ਫੋਰੈਸਟ ਵਾਲੇ ਨੇ ਮਤਲਬ ਆ ਉਤਰਨ ਵਾਲਾ ਰਸਤਾ, ਇੱਥੋਂ ਉਸ ਸਾਈਡ ਤੋਂ ਆਪਾਂ ਉਤਰੇ ਹਾਂ, ਥੈਲੇ ਥੁੱਲੇ ਲਾ ਕੇ ਆ ਪੂਰਾ ਰਸਤਾ ਬਣਾਇਆ ਹੋਇਆ, ਕਾਫੀ ਜ਼ਿਆਦਾ ਨੀਚੇ ਢਲਾਣ ਹੈ। ਤੇ ਇਹੀ ਰਸਤਾ ਜੇ ਉੱਪਰ ਚੜ੍ਹਨਾ ਹੋਵੇ ਤਾਂ ਬਹੁਤ ਮੁਸ਼ਕਿਲ ਹੋ ਜਾਂਦਾ। ਫਿਲਹਾਲ ਆਪਾਂ ਇਸ ਰਸਤੇ ਰਾਹੀਂ ਉੱਪਰੋਂ ਉਤਰੇ ਹਾਂ ਤੇ ਹੁਣ ਆਪਾਂ ਅੱਗੇ ਜਾ ਰਹੇ ਹਾਂ। ਸੇਵ ਹਿਊਮੈਨਿਟੀ ਸੇਵ ਐਨੀਮਲਸ, ਤੇ ਇਹਨਾਂ ਨੇ ਜਗ੍ਹਾ ਜਗ੍ਹਾ ਜਾਨਵਰਾਂ ਵਗੈਰਾ ਦੇ ਬੋਰਡ ਲਾਏ ਹੋਏ ਆ। ਫਿਲਹਾਲ ਆਪਾਂ ਨੂੰ ਜਾਨਵਰ ਮਿਲਿਆ ਨਹੀਂ। ਬਾਕੀ ਮਨੋਜ ਸਰ ਹੈ ਨਾਲ ਆਪਣੇ, ਅਸੀਂ ਇਕੱਠੇ ਜੋਬ ਕਰਦੇ ਸੀ ਮੋਹਾਲੀ, ਤੇ ਸਰ ਇਹ 2019 ਚ ਟਰੈਕ ਕਰ ਚੁੱਕੇ ਆ ਪਹਿਲਾਂ ਸਰ। ਮਤਲਬ 4 ਸਾਲ ਪਹਿਲਾਂ ਕਰਿਆ ਨਾ ਸਰ ਤੁਸੀਂ?
ਹਾਂਜੀ ਹਾਂਜੀ।
2019 ਚ ਕਰਿਆ ਸਰ ਨੇ ਟਰੈਕ ਪਹਿਲਾਂ। ਇਹ ਸਰ ਦਾ ਦੂਸਰਾ ਐਕਸਪੀਰੀਅੰਸ ਹੈ ਤੇ ਆਪਾਂ ਇੱਥੇ ਫਸਟ ਟਾਈਮ ਪਹਿਲੀ ਵਾਰ ਆ ਰਹੇ ਇਸ ਟਰੈਕ ਤੇ। ਤੇ ਇਸ ਟਰੈਕ ਬਾਰੇ ਮੈਨੂੰ ਪਤਾ ਨਹੀਂ ਸੀ, ਸਰ ਨੇ ਹੀ ਦੱਸਿਆ ਕਿ ਇਸ ਤਰ੍ਹਾਂ ਕਰਕੇ ਚੰਡੀਗੜ੍ਹ ਕੋਈ ਟਰੈਕ ਹੈਗਾ ਲੇਕ ਦੀ ਬੈਕ ਸਾਈਡ, ਤਾਂ ਕਰਕੇ ਆਪਾਂ ਇਹ ਟਰੈਕ ਕਰਿਆ ਹੈ। ਤੇ ਹੋਰ ਵੀ ਬਹੁਤ ਸਾਰੇ ਲੋਕ ਹੈ ਜਿਹੜੇ ਸ਼ਾਇਦ ਇਸ ਟਰੈਕ ਬਾਰੇ ਨਾ ਪਤਾ ਹੋਵੇ, ਕਿਉਂਕਿ ਇਹ ਟਰੈਕ ਦਾ ਜ਼ਿਆਦਾ ਨਹੀਂ ਪਤਾ ਹੈ ਲੋਕਾਂ ਨੂੰ। ਜ਼ਿਆਦਾਤਰ ਜਿਹੜੇ ਲੋਕ ਆਉਂਦੇ ਚੰਡੀਗੜ੍ਹ ਲੇਕ ਲੂਕ ਜਾਂ ਕੁਛ ਘੁੰਮਣ ਵਾਲੀ ਜਗ੍ਹਾ ਦੇਖ ਕੇ ਘੁੰਮ ਕੇ ਚਲੇ ਜਾਂਦੇ ਆ।
12 ਕਿਲੋਮੀਟਰ ਤੇ ਆ ਤਾਂ ਉਹ ਆਪਾਂ 7 ਕਿਲੋਮੀਟਰ ਉੱਪਰ ਗਏ।
ਹੂੰ ਹੂੰ ਇੱਥੇ ਆ ਕੇ ਵਿਊ ਵਧੀਆ ਆ ਰਿਹਾ ਨਾ ਸਰ?
ਅੱਗੇ ਹੁੰਦਾ ਉਹ ਖਾਣੇ ਪੀਣੇ ਦਾ ਇੰਤਜ਼ਾਮ।
ਅੱਛਾ, ਅੱਗੇ ਹੈਗਾ ਉਹ ਸੈਂਟਰ 'ਚ ਜਾ ਕੇ ਹੁੰਦਾ ਹੈ ਨਾ।
ਨਹੀਂ, ਹੁਣ ਇੱਥੇ ਮੈਨੂੰ ਯਾਦ ਹੀ ਆ ਗਿਆ, ਕਿਉਂਕਿ ਜਿੱਥੇ ਉਤਰਦੇ ਨੇ ਬਿਲਕੁਲ ਅੱਗੇ ਖੱਡ, ਬਿਲਕੁਲ ਪਲੇਨ ਚ ਆ ਜਾਂਦੇ ਆ, ਤਾਂ ਉੱਥੇ ਉਹਨਾਂ ਟੇਬਲ ਲਾਇਆ ਹੁੰਦਾ।
ਹਾਂ, ਅੱਛਾ ਅੱਛਾ। ਹੁਣ ਇੱਥੇ ਵਿਊ ਵਧੀਆ ਆ ਰਿਹਾ, ਇੱਥੇ ਹਰਿਆਲੀ ਵਗੈਰਾ ਐਨ ਸੋਹਣਾ ਲੱਗ ਰਿਹਾ। ਉਹ ਸ਼ਾਇਦ ਆਪਾਂ ਅੱਧ ਵਿੱਚ ਆਣੇ ਵਾਲੇ, ਮੈਨੂੰ ਲੱਗਦਾ ਜਿੱਥੇ ਸੈਂਟਰ ਪੁਆਇੰਟ ਆਊਗਾ ਉੱਥੇ ਸ਼ਾਇਦ ਖਾਣ ਪੀਣ ਵਾਸਤੇ ਕੋਈ ਅਰੇਂਜਮੈਂਟ ਹੋਊਗਾ, ਉਹ ਦੇਖਦੇ ਹਾਂ ਜਾ ਕੇ।
ਇੱਥੇ ਨਾ ਆ ਜਾਂਦਾ ਬਿਲਕੁਲ ਥੱਲੇ ਉਤਰ ਕੇ ਨਾ।
ਲਓ ਜੀ, ਹੁਣ ਥੋੜ੍ਹਾ ਜਿਹਾ ਏਰੀਆ ਪਲੇਨ ਆ ਗਿਆ ਤੇ ਇੱਥੇ ਹੋਰ ਵੀ ਆਪਣੇ ਮੈਂਬਰਸ ਖੜੇ ਆ ਤੇ ਇੱਥੇ ਖਾਣ ਪੀਣ ਲਈ ਆ ਪਾਣੀ, ਗਲੂਕੋਸ ਵਗੈਰਾ ਸ਼ਾਇਦ ਕੁਛ ਰੱਖਿਆ ਹੁੰਦਾ ਇਹਨਾਂ ਨੇ, ਉਹ ਆਪਾਂ ਦੇਖਦੇ ਹਾਂ ਜਾ ਕੇ। ਤੇ ਇਹ ਸਾਹਮਣੇ ਰਸਤਾ ਬੰਦ ਕਰਿਆ ਹੋਇਆ, ਰਸਤਾ ਨਹੀਂ ਹੈਗਾ ਟਰੈਕ ਵਾਸਤੇ, ਆਪਣਾ ਟਰੈਕ ਇੱਧਰ ਜਾਣਾ ਹੈ।
ਤਾਂ ਕਿ ਗਲਤ ਨਾ ਨਾ ਮਰ ਜਾਵੇ।
ਤੇ ਇੱਕ ਇਹਨਾਂ ਨੇ ਇੱਥੇ ਐਂਬੂਲੈਂਸ ਵੀ ਖੜੀ ਕਰੀ ਹੋਈ ਹੈ, ਜੇ ਕੋਈ ਮੰਨ ਲਓ ਕਿਸੇ ਦੀ ਹਾਲਤ ਜਾਂ ਕੋਈ ਹੈਲਥ ਇਸ਼ੂ ਹੋ ਗਿਆ ਤਾਂ ਐਂਬੂਲੈਂਸ ਰਾਹੀਂ ਸਿੱਧਾ ਰਸਤਾ ਜਿਹੜਾ ਜਾ ਰਿਹਾ ਇਹ ਨੇਪਲੀ ਗੇਟ ਤੱਕ, ਮੇਨ ਗੇਟ ਤੱਕ ਲਿਜਾ ਸਕਦੇ ਆ। ਬਾਕੀ ਇੱਥੇ ਦੇਖਦੇ ਹਾਂ, ਹੁਣ ਪਾਣੀ ਪੂਣੀ ਪੀਂਦੇ ਆ।
ਆ ਬਈ ਹੋਰ ਪਾ ਦੇ।
ਤੇ ਬਾਈ ਆਹ ਮੈਪ ਆਪਾਂ ਨੂੰ ਦਿਆ ਹੋਇਆ ਇਹਨਾਂ ਨੇ, ਤੇ 2 ਕਿਲੋਮੀਟਰ ਬਾਅਦ ਆਪਾਂ ਨੂੰ ਜਿਹੜਾ ਆਇਆ ਵਾਚ ਟਾਵਰ ਆਇਆ, ਉਸ ਤੋਂ 3.5 ਕਿਲੋਮੀਟਰ ਬਾਅਦ ਯਾਨੀ ਹਾਫ ਆ ਕੇ ਇਹ ਲਾਤਨ ਵਾਲਾ ਚੋਈ ਲਿਖਿਆ ਹੋਇਆ। ਸ਼ਾਇਦ ਜਿੱਥੇ ਹੁਣ ਆਪਾਂ ਨੇ ਇੱਥੇ ਰੈਸਟ ਲਈ ਹੈ ਇੱਥੇ ਆਪਾਂ ਨੇ, ਪਾਣੀ ਗਲੂਕੋਸ ਵਗੈਰਾ ਲਿਆ। ਸ਼ਾਇਦ ਇਹ ਆਪਣਾ ਸੈਂਟਰ ਪੁਆਇੰਟ ਹੈ। ਉਸ ਤੋਂ ਬਾਅਦ ਆਪਣਾ ਜਿਹੜਾ ਸੇਮ ਡਿਸਟੈਂਸ ਹੈ ਸਰਕਲ ਦੇ ਵਿੱਚ ਤੇ ਕਵਰ ਕਰਕੇ ਆਪਾਂ ਇੱਥੇ ਕੰਪਲੀਟ ਕਰ ਸਕਦੇ ਹਾਂ। ਬਾਕੀ ਹੁਣ ਆਪਾਂ ਅੱਗੇ ਚੱਲਦੇ ਹਾਂ ਤੇ ਆਪਾਂ ਦੇਖਦੇ ਹਾਂ।
ਬੱਸਾਂ ਲੱਗੀਆਂ ਹੋਈਆਂ।
ਹਾਂ, ਆਹ ਦੇਖੋ ਇੱਥੇ ਵੀ ਬਾਈ ਬਣਿਆ ਹੋਇਆ, ਬਰਸਾਤ ਦਾ ਪਾਣੀ ਇੱਥੋਂ ਆਉਂਦਾ ਸਾਰਾ ਹੀ ਬਣਿਆ ਹੋਇਆ ਤਕਰੀਬਨ। ਹੁਣ ਤਾਂ ਇਹ ਚਲੋ ਥੋੜਾ ਘੱਟ ਚੱਲ ਰਿਹਾ ਸਲੋ, ਬਾਕੀ ਜਦੋਂ ਪੂਰਾ ਮੀਂਹ ਪੈਂਦਾ ਬਰਸਾਤ ਤਾਂ ਸਾਰਾ ਇਹ ਉੱਪਰ ਤੱਕ ਭਰ ਕੇ ਜਾਂਦਾ ਪਾਣੀ ਇੱਥੇ। ਤੇ ਹੁਣ ਆਪਾਂ ਨੀਚੇ ਪਾਣੀ ਗਲੂਕੋਸ ਵਗੈਰਾ ਲੈ ਕੇ ਆਏ ਆ, ਉਹ ਕ੍ਰੋਸ ਕਰਨ ਸਾਰ ਹੀ ਬਣਿਆ ਹੋਇਆ ਅੱਗੇ ਕੋਬਰਾ।
17।
ਤੇ ਇੱਥੇ ਬਾਈ ਅਲੱਗ-ਅਲੱਗ ਬੋਰਡ ਬਣੇ ਹੋਏ ਸੜਕਾਂ ਤੇ, ਰਸਤੇ ਟਰੈਕ ਦਾ ਜਿਹੜਾ ਰਸਤਾ ਉਸ ਤੇ ਕਿ ਇਸ ਤਰ੍ਹਾਂ ਦੇ ਜਾਨਵਰ ਇੱਥੇ ਸ਼ਾਇਦ ਦੇਖੇ ਜਾ ਸਕਦੇ ਆ। ਪਰ ਜਿਹੜੇ ਜਾਨਵਰ ਆ, ਜਿਹੜਾ ਟਰੈਕ ਰਸਤਾ ਹੁੰਦਾ ਉਸ ਤੋਂ ਦੂਰ ਹੀ ਰਹਿੰਦੇ ਜਾਨਵਰ ਇੱਥੇ ਬਿਲਕੁਲ ਹੈਗੇ ਆ, ਪਰ ਜਿਹੜਾ ਆਮ ਰਸਤਾ ਆਪਣਾ ਟਰੈਕ ਦਾ ਹੁੰਦਾ ਉਹਦੇ ਨੇੜੇ ਤੇੜੇ ਨਹੀਂ ਆਉਂਦੇ, ਦੂਰ ਰਹਿੰਦੇ ਆ। ਤੇ ਇੱਥੇ ਵੀ ਬਰਸਾਤੀ ਪਾਣੀ ਵਾਸਤੇ ਕੁਛ ਇਹਨਾਂ ਨੇ ਆ ਬਣਾਇਆ ਹੋਇਆ ਰਸਤਾ, ਪੌੜੀਆਂ ਵਗੈਰਾ, ਇਹ ਰਸਤੇ ਨਹੀਂ ਆਪਾਂ ਜਾਣਾ ਹੈ। ਤੇ ਪਾਣੀ ਪੂਣੀ ਜਦੋਂ ਬਾਰਿਸ਼ ਹੁੰਦੀ ਹੈ ਤਾਂ ਨਿਕਲਦਾ। ਇੱਥੇ ਸ਼ਾਇਦ ਇਹਨਾਂ ਨੇ ਮਿੱਟੀ ਮੁੱਟੀ ਲਾ ਕੇ ਆ ਬੰਨ ਬੁੰਨ ਬਣਾ ਕੇ ਰੋਕਿਆ ਹੋਇਆ ਤੇ ਉਸ ਰਸਤੇ ਰਾਹੀਂ ਪਾਣੀ ਪੂਣੀ ਜਿਹੜਾ ਬਰਸਾਤ ਦਾ ਉਹ ਆਉਂਦਾ ਹੈ ਸਾਰਾ।
ਦਾ ਵਿਊ ਆਉਂਦਾ ਬਹੁਤ ਸੋਹਣਾ।
ਅੱਗੇ ਬਾਈ ਇੱਕ ਬਹੁਤ ਵਧੀਆ ਵਿਊ ਪੁਆਇੰਟ ਆਉਣ ਵਾਲਾ ਹੈ, ਉਹ ਆਪਾਂ ਦੇਖਦੇ ਹਾਂ ਜਾ ਕੇ। ਤੇ ਹੁਣ ਆਪਾਂ ਪੂਰੀ ਤਿੱਖੀ ਚੜ੍ਹਾਈ ਇੱਥੇ ਚੜ੍ਹ ਕੇ ਆ ਰਹੇ ਹਾਂ, ਪੂਰੀ ਸਿੱਧੀ ਚੜ੍ਹਾਈ ਅੱਗੇ ਤੱਕ।
ਹਾਂ, ਇੱਕ ਇਕੱਠਿਆਂ ਦੀ ਵੀ ਲੈ ਲੈਂਦੇ ਆਪਾਂ।
ਇੱਕ ਸਾਈਡ ਬਾਈ ਆਪੇ ਇੱਥੇ ਆਪਾਂ ਨੂੰ ਟਰੈਕ ਦੇ ਨਾਲ, ਰਸਤੇ ਦੇ ਨਾਲ ਇੱਕ ਥੋੜਾ ਡੂੰਘੀ ਜਗ੍ਹਾ ਮਿਲੀ ਹੈ। ਇੱਥੇ ਪਾਣੀ ਪੂਣੀ ਵੀ ਮਤਲਬ ਬਰਸਾਤ ਦਾ ਪਾਣੀ ਇਕੱਠਾ ਹੋ ਜਾਂਦਾ। ਤੇ ਇੱਥੇ ਨਾ ਦੋ ਟਰੈਕਟਰ ਟਰਾਲੀਆਂ ਵੀ ਖੜੀਆਂ ਹੈ। ਇਹ ਸ਼ਾਇਦ ਰੇਤਾ ਵਗੈਰਾ ਇੱਥੋਂ ਇਕੱਠਾ ਕਰਕੇ ਭਰ ਕੇ ਲੈ ਜਾਂਦੇ ਹੋਣੇ। ਤੇ ਟਰੈਕ ਦੇ ਨਾਲ ਹੀ ਇਹ ਕਾਫੀ ਡੂੰਘੀ ਜਗ੍ਹਾ ਬਣੀ ਹੋਈ, ਇੱਥੇ ਰਸਤਾ ਵੀ ਉਹਨਾਂ ਨੇ ਬੰਦ ਕਰਿਆ ਹੋਇਆ, ਰੋਕਿਆ ਹੋਇਆ। कहाँ से आए हो भाई? कहाँ से आए हो आप? चंडीगढ़ से। लोकल। कौन सा सेक्टर है?
22।
हैं?
22।
22 से। क्लास कौन सी है? 9th class. ਹਾਂ ਦੇਖੋ ਵੀ ਚੰਡੀਗੜ੍ਹ ਦੇ 9th class ਦੇ ਬੱਚੇ ਵੀ ਟਰੈਕ ਕਰ ਰਹੇ ਹੈ। ਤੇ ਇੱਥੇ ਨਾ ਥੋੜਾ ਉੱਪਰ ਆ ਕੇ, ਉਚਾਈ ਤੇ ਆ ਕੇ ਪੂਰੀ ਧੁੱਪ ਚੜੀ ਹੋਈ ਹੈ ਚਾਰੇ ਪਾਸੇ, ਮਤਲਬ ਆਪਾਂ ਨੂੰ ਵਿਊ ਵੀ ਦਿਖ ਰਿਹਾ ਹੈ।
ਫਰਟਾਈਲ ਤਾਂ ਬਾਹਰ ਹੀ ਹੋ ਰਿਹਾ।
ਤੇ ਕਾਫੀ ਧੁੱਪ ਚੜੀ ਹੋਈ, ਗਰਮੀ ਆ ਰਹੀ। ਹੁਣ ਸਵੇਰੇ ਤਾਂ ਕਾਫੀ ਠੰਡ ਸੀ, ਆਪਾਂ ਜੈਕਟ ਜੂਕਟ ਪਾ ਕੇ ਆਏ ਹਾਂ, ਪਰ ਇਸ ਟਾਈਮ ਪੂਰਾ ਪਸੀਨਾ ਆ ਰਿਹਾ ਹੈ। ਹਾਫ ਰਹਿ ਗਿਆ ਜੀ, ਹਾਫ।
ਹਾਂ, ਪੂਰਾ ਵੀ।
ਲੋ ਜੀ, ਤਕਰੀਬਨ ਹੁਣ ਆਪਾਂ ਹਾਫ ਆਏ ਹਾਂ, ਯਾਨੀ ਅੱਧ ਚ ਆ ਕੇ 4.5 ਕਿਲੋਮੀਟਰ ਆ ਗਏ, 4.5 ਰਹਿ ਗਿਆ।
ਹਾਂਜੀ, ਪੂਰਾ ਹੀ।
ਤੇ ਇੱਥੇ ਵਾਚ ਟਾਪ ਤੇ ਆ ਮੈਪ ਤੇ ਵੀ ਜਿਹੜੀ ਲੋਕੇਸ਼ਨ ਹੈ ਉੱਪਰ ਇਹ ਵਾਲੀ, ਤਾਂ ਇਹ ਇੱਥੇ ਪਹੁੰਚ ਗਏ ਆਪਾਂ ਲੱਟੇ ਵਾਲਾ ਚੋਏ। ਇਹ ਯਾਨੀ ਵਾਚ ਟਾਵਰ ਲੱਟੇ ਵਾਲਾ ਹਾਫ ਆ ਜਾਂਦਾ ਇੱਥੇ, ਤੇ ਹਾਫ ਆਪਣਾ ਰਹਿ ਗਿਆ ਉੱਪਰ। ਤੇ ਉੱਪਰ ਜਾ ਕੇ ਇੱਥੇ ਟੌਪ ਤੋਂ ਵਿਊ ਪੁਆਇੰਟ ਆਪਾਂ ਦੇਖ ਸਕਦੇ ਹਾਂ।
ਮੈਂ ਕਿਹਾ ਇੱਕ ਵਿਊ ਆਉਂਦਾ।
ਹਾਂ, ਤੁਸੀਂ ਐ ਕਰਿਆ ਹੋਇਆ ਨਾ ਤਕਰੀਬਨ, ਤਾਂ ਮਾੜਾ ਮੋਟਾ ਯਾਦ ਰਹਿੰਦਾ।
ਹਾਂ ਹਾਂ
ਪਹਿਲਾਂ 2019 ਚ ਕਰਿਆ ਤੁਸੀਂ ਪਹਿਲਾਂ?
ਹਾਂ ਹਾਂ, ਪੂਰੀ ਫੁੱਟ ਹਿਲਸ ਹੋ ਜਾਂਦੀ ਹੈ।
ਤੇ ਇਹ ਬਾਈ ਸਾਰੀਆਂ ਜਿਹੜੀ ਪਹਾੜੀਆਂ ਸ਼ਿਵਾਲਿਕ ਫੁੱਟ ਹਿਲਸ ਹੈ। ਹੁਣ ਆਪਾਂ ਇੱਥੇ ਸੈਂਟਰ 'ਚ ਅੱਧ 'ਚ ਆ ਕੇ ਜਿਹੜਾ ਟੌਪ ਦਾ ਵਿਊ ਹੈ ਦੇਖ ਸਕਦੇ ਹਾਂ। ਧੁੱਪ ਵੀ ਚੜੀ ਹੋਈ ਹੈ ਤੇ ਆਪਣੇ ਨਾਲ ਦੇ ਕੁਝ ਮੈਂਬਰ ਉਹ ਅੱਗੇ ਉਹ ਵੀ ਲੰਘ ਗਏ ਹੈ। ਤੇ ਇੱਥੋਂ ਚਾਰੇ ਪਾਸੇ ਤੋਂ ਆਪਾਂ ਨੂੰ ਵਿਊ ਦਿਖ ਜਾਂਦਾ, ਯਾਨੀ ਚੰਡੀਗੜ੍ਹ ਲੇਕ ਹੈ ਉਹਨਾਂ ਪਹਾੜਾਂ ਤੋਂ ਪਿੱਛੇ ਜਾ ਕੇ ਰਹਿ ਜਾਂਦੀ ਹੈ। ਯਾਨੀ ਚੰਡੀਗੜ੍ਹ ਲੇਕ ਤੋਂ ਜਿਹੜੇ ਆਪਾਂ ਨੂੰ ਪਹਾੜ ਦਿਖਦੇ ਆ ਨਾ ਪਿੱਛੇ ਜਾ ਕੇ, ਉਹਨਾਂ ਪਹਾੜਾਂ ਤੇ ਆਪਾਂ ਜਿਹੜਾ ਹੈ ਟਰੈਕ ਕਰ ਰਹੇ ਹਾਂ। ਤੇ ਸ਼ਿਮਲਾ ਕਸੌਲੀ ਸ਼ਹਿਰ ਇਸ ਪਹਾੜਾਂ ਤੋਂ ਜਿਹੜਾ ਇਸ ਪਾਸੇ ਪਿੱਛੇ ਰਹਿ ਜਾਂਦੇ ਆ। ਤੇ ਸਾਰਾ ਉੱਪਰ ਟੌਪ ਦਾ ਵਿਊ ਹੈ।
ਤੇ ਬਾਈ ਉਹ ਸਾਈਡ ਲੇਕ ਜਾਂ ਸਕੇਤੜੀ ਪਿੰਡ ਦਿਖਦਾ ਜੀ, ਦਿਖ ਰਿਹਾ ਜਿੱਥੋਂ ਆਪਾਂ ਨੇ ਟਰੈਕ ਸ਼ੁਰੂ ਕਰਿਆ। ਤੇ ਜ਼ੂਮ ਕਰਕੇ ਦਿਖਾ ਦੇਣਾ, ਸ਼ਾਇਦ ਤੁਹਾਨੂੰ ਕੈਮਰੇ 'ਚ ਦਿਖ ਜਾਵੇ, ਕਾਫੀ ਜ਼ਿਆਦਾ ਦੂਰ ਦਿਖ ਰਿਹਾ ਇਸ ਲੋਕੇਸ਼ਨ ਤੋਂ। ਤੇ ਸਾਰਾ ਟੌਪ ਦਾ ਬਹੁਤ ਸੋਹਣਾ ਵਿਊ ਇੱਥੇ ਆ ਜਾਂਦਾ ਅੱਧੇ 'ਚ ਆ ਕੇ। ਜਦੋਂ ਵੀ ਤੁਸੀਂ ਟਰੈਕ ਕਰਨਾ ਹੈ ਤਾਂ ਇੱਥੋਂ ਟੌਪ ਦਾ ਵਿਊ ਹੈ ਜਿਹੜਾ ਜ਼ਰੂਰ ਚੈੱਕ ਕਰਕੇ ਆਇਓ। ਤੇ ਇੱਥੇ ਟਰੈਕ 'ਚ ਹਰ ਏਜ ਦਾ ਬੰਦਾ ਆਇਆ ਹੋਇਆ, ਸੀਨੀਅਰ ਸਿਟੀਜ਼ਨ ਵੀ ਹੈਗੇ ਆ, ਫੈਮਿਲੀ ਵੀ ਹੈ, ਛੋਟੇ ਬੱਚੇ ਵੀ ਹੈ। ਦੇਖੋ ਰਸਤੇ 'ਚ ਬਣੀ ਹੋਈ ਬਈ ਪਹਾੜੀ ਕਿੱਕਰ ਪੂਰੀ ਛਤਰੀ ਬਣੀ ਹੋਈ ਹੈ ਇਹਦੀ। ਆਹ ਦੇਖੋ ਹਾਈਐਸਟ ਵਿਊ ਪੁਆਇੰਟ ਦੇ ਰਸਤੇ 'ਚ ਬਣੀ ਹੋਈ ਹੈ। ਜਿਹਨੇ ਸਕਿਪ ਕਰਨਾ ਉਹ ਨੀਚੇ ਨੂੰ ਜਾ ਕੇ ਅੱਗੇ ਨਿਕਲ ਸਕਦਾ ਹੈ, ਜਿਹਨੇ ਵਿਊ ਨਹੀਂ ਦੇਖਣਾ ਤਾਂ ਉਹ ਆਪਣੇ ਨਾਲ ਦੇ ਉਹ ਕੁਝ ਮੈਂਬਰ ਅੱਗੇ ਵੀ ਜਾ ਰਹੇ ਹੈ। ਪਰ ਆਪਾਂ ਹਾਈਐਸਟ ਵਿਊ ਦੇਖ ਕੇ ਨਾ, ਉਹ ਉੱਪਰ ਬਣਿਆ ਹੋਇਆ ਪੂਰਾ ਇੱਕ ਵਾਚ ਟਾਵਰ ਜਿਹਨੂੰ ਕਹਿ ਦਿੰਦੇ, ਉੱਪਰ ਕਮਰਾ ਬਣਿਆ ਹੋਇਆ, ਉੱਪਰ ਜਿਵੇਂ ਛੱਤ ਜੀ ਬਣਾਈ ਹੋਈ ਹੈ, ਉੱਥੋਂ ਚਫੇਰੇ ਦਾ ਵਿਊ ਦਿਖ ਜਾਂਦਾ ਹੈ।
अरे सीढ़ियों में बैठ के फोटो खिंचा लो।
ਤੇ ਲੋ ਜੀ, ਇਹ ਹੈ ਉਹ ਇੱਥੇ ਸੈਂਟਰ 'ਚ ਜਿਹੜਾ ਵਾਚ ਟਾਵਰ ਬਣਿਆ ਹੋਇਆ ਵਿਊ ਦੇਖਣ ਵਾਸਤੇ।
सेंड कर लिया।
ਇੱਥੋਂ ਚੁਫੇਰੇ ਦਾ ਵਿਊ ਬਹੁਤ ਵਧੀਆ ਦਿਖਦਾ ਹੈ। ਆਪਾਂ ਜਾ ਕੇ ਵਿਊ ਚੈੱਕ ਕਰਦੇ ਹਾਂ। ਹਾਂ ਲੋ ਜੀ, ਇੱਥੇ ਫੋਟੋ ਵਗੈਰਾ ਆਪਾਂ ਨੇ ਬਣਾ ਲਈ ਇੱਥੇ ਵਾਚ ਟਾਵਰ ਤੇ। ਹੁਣ ਆਪਾਂ ਅੱਗੇ ਸ਼ੁਰੂ ਕਰ ਰਹੇ ਹਾਂ। ਹਾਫ ਆ ਗਿਆ ਆਪਣਾ ਤੇ ਹਾਫ ਆਪਣਾ ਰਹਿ ਗਿਆ ਅੱਗੇ।
ਇਹ ਕਰ ਦਿਓ ਤੁਸੀਂ ਫੋਟੋਆਂ ਸੈਂਡ ਮੈਨੂੰ।
ਇਸ ਟਰੈਕ 'ਤੇ ਨਾ ਬਾਈ ਅਸੀਂ ਤਕਰੀਬਨ ਨੋਰਮਲ ਜਿਹੜੇ ਸਪੋਰਟਸ ਸ਼ੂਜ਼ ਹੈ, ਲਾਈਟ ਵੇਟ ਵਾਲੇ, ਉਹੀ ਪਾਏ ਹੋਏ ਹੈ। ਤੇ ਜ਼ਿਆਦਾ ਹੈਵੀ ਜਿਹੜੇ ਸ਼ੂਜ਼ ਹੈ ਆਪਾਂ ਨੂੰ ਇੱਥੇ ਮਤਲਬ ਮੇਰੇ ਖਿਆਲ ਹੈ ਕਿ ਲੋੜ ਵੀ ਨਹੀਂ ਹੈ ਜ਼ਿਆਦਾ। ਆਪਣੇ ਟਰੈਕਿੰਗ ਸ਼ੂਜ਼ ਹੁੰਦੇ ਜਿਹੜੇ ਭਾਰੀ ਹੁੰਦੇ, ਉਹ ਪਾਉਣ ਦੀ ਜ਼ਰੂਰਤ ਵੀ ਨਹੀਂ ਹੈ, ਕਿਉਂਕਿ ਇੱਥੇ ਠੀਕ ਠਾਕ ਹੀ ਰਸਤਾ ਹੈਗਾ, ਜ਼ਿਆਦਾ ਮਤਲਬ ਕੱਚਾ ਰਸਤਾ ਹੈ, ਜ਼ਿਆਦਾ ਉੱਚੀ ਪਹਾੜੀ ਨਹੀਂ ਹੈਗੀ। ਤੇ ਅਗਰ ਜੇ ਬਾਰਿਸ਼ ਵਗੈਰਾ ਹੋ ਜਾਵੇ ਫਿਰ ਤਾਂ ਥੋੜ੍ਹਾ ਸਲਿੱਪ ਵਗੈਰਾ ਹੋ ਸਕਦਾ ਹੈ, ਅਦਰਵਾਈਜ਼ ਕੁਛ ਇਸ ਤਰ੍ਹਾਂ ਦਾ ਰਸਤਾ ਨਹੀਂ ਹੈ ਕਿ ਆਪਾਂ ਨੂੰ ਜ਼ਿਆਦਾ ਹੈਵੀ ਜਾਂ ਟਰੈਕਿੰਗ ਸ਼ੂਜ਼ ਪਾਣੇ ਹੋਣ। ਆਪਾਂ ਨੋਰਮਲ ਜਿਹੜੇ ਸਪੋਰਟਸ ਸ਼ੂਜ਼ ਪਾ ਕੇ ਵੀ, ਇਹ ਹਲਕੇ ਸ਼ੂਜ਼ ਪਾ ਕੇ ਟਰੈਕ ਆਸਾਨੀ ਨਾਲ ਕਰ ਸਕਦੇ ਹਾਂ।
ਪਰ ਉਹਨਾਂ ਤੋਂ ਜਿੰਨਾ ਸਮਾਂ ਵੀ ਰਹੇ ਮਤਲਬ ਹੈਗਾ ਉਹ ਕਿਤੇ ਉਹਨਾਂ ਨੇ।
ਸਟੀਪ ਸਲੋਪ, ਬੀ ਕੇਅਰਫੁਲ। ਹੁਣ ਨੀਚੇ ਆਪਣਾ ਜਿਹੜਾ ਰਸਤਾ, ਨੀਚੇ ਢਲਾਣ ਵਾਲਾ ਰਸਤਾ ਆ ਰਿਹਾ ਹੈ, ਤੇ ਐਂ ਕਰਕੇ ਉਹਨਾਂ ਨੋਟਿਸ ਲਾਇਆ ਹੋਇਆ ਕਿ ਨੀਚੇ ਸਲੋ ਜਾਣਾ ਹੈ। ਆਹ ਦੇਖੋ ਪੌੜੀਆਂ, ਕੱਚੀਆਂ ਪੌੜੀਆਂ ਬਣਾਈ ਹੋਈਆਂ ਨੇ ਸਰ ਇੱਥੇ ਨਾ, ਜਿਵੇਂ ਪਿੱਛੇ ਥੈਲੇ ਵੀ ਰੱਖੇ ਹੋਏ। ਤੇ ਜੇ ਮੀਂਹ ਪੈ ਜਾਵੇ ਨਾ, ਬਰਸਾਤ, ਫੇਰ ਰਸਤਾ ਖਰਾਬ ਹੈ, ਬਾਕੀ ਬੰਦ ਹੀ ਹੋ ਜਾਂਦਾ ਹੈ।
ਉਸ ਟਾਈਮ ਤਾਂ ਬੰਦ ਹੀ ਕਰ ਦਿੰਦੇ।
ਹਾਂ, ਇੱਕ ਗੱਲ ਇਹ ਹੈ ਕਿ ਬਾਈ ਇਹ ਟਰੈਕ ਹੈ ਜਿਹੜਾ ਬਰਸਾਤਾਂ 'ਚ, ਬਾਰਿਸ਼ ਵਾਲੇ ਮੌਸਮ 'ਚ ਬੰਦ ਹੁੰਦਾ ਹੈ। ਤਕਰੀਬਨ ਇਹ ਟਰੈਕ ਅਕਤੂਬਰ ਤੋਂ ਲੈ ਕੇ ਮਾਰਚ ਜਾਂ ਅਪ੍ਰੈਲ ਤੱਕ ਚੱਲਦਾ ਹੈ। ਉਹ ਵੀ ਤੁਸੀਂ ਫੋਰੈਸਟ ਡਿਪਾਰਟਮੈਂਟ ਦੀ ਜਿਹੜੀ ਸਾਈਟ ਹੈ ਉਸ 'ਤੇ ਜਾ ਕੇ ਆਪਾਂ ਬੁਕਿੰਗ ਕਰ ਸਕਦੇ ਹਾਂ ਜੀ।
ਹੂੰ।
ਇਹ ਪੁੱਛਦੀ ਹੈ भाई, ये इधर मतलब बंद है रास्ता इस साइड?
हाँ जी, हाँ जी।
इस साइड क्या है वैसे?
इधर ये काम की रास्ता है, ये जो काम चलता है।
काम कार का प्रोफेशनल है ना। आगे कितना रह गया ट्रैक?
आगे 2 किलोमीटर।
2 किलोमीटर बचा, सारा नीचे डाउन है ना?
हाँ, डाउन है।
ठीक है जी, ठीक है, thank you.
ਹੁਣ
ਨੀਚੇ ਬਾਈ ਦੱਸਦਾ ਕਿ 2 ਕਿਲੋਮੀਟਰ ਹੀ ਰਹਿ ਗਿਆ ਟਰੈਕ ਤੇ ਸਾਰਾ ਡਾਊਨ ਰਸਤਾ ਹੈ। ਪ੍ਰੋਟੈਕਟ ਵਾਈਲਡ ਲਾਈਫ, ਇਹ ਸਾਰੇ ਅਲੱਗ-ਅਲੱਗ ਜਾਨਵਰਾਂ ਦੀ ਫੋਟੋ ਬਣੀ ਹੋਈ ਹੈ ਇੱਥੇ। ਤਕਰੀਬਨ 3 ਘੰਟੇ ਲੱਗਦੇ ਇਸ ਟਰੈਕ ਨੂੰ, ਤੁਸੀਂ 3 ਘੰਟੇ ਮੰਨ ਕੇ ਚੱਲੋ, 2.5 ਜਾਂ 3 ਘੰਟੇ 'ਚ ਸਾਰਾ ਟਰੈਕ 9 ਕਿਲੋਮੀਟਰ ਕਵਰ ਹੋ ਜਾਂਦਾ ਹੈ। ਬੜੀ ਆਸਾਨੀ ਨਾਲ। ਤੁਸੀਂ ਘੱਟੋ ਘੱਟ ਦੋ ਜਣੇ ਆਓ ਜਾਂ ਇਸ ਤੋਂ ਵੱਧ ਗਰੁੱਪ ਹੈ ਤਾਂ ਹੋਰ ਵਧੀਆ ਗੱਲ ਹੈ, ਗੱਲਾਂ ਬਾਤਾਂ ਕਰਦੇ ਤੁਸੀਂ ਆਰਾਮ ਨਾਲ ਇਹ ਟਰੈਕ ਕਵਰ ਕਰ ਸਕਦੇ ਹੋ।
ਜਿਵੇਂ ਮੈਂ ਕਹਿ ਰਿਹਾ ਨਾ ਵੀ ਇਹ ਚ ਕੰਕਰੀਟ ਦੇ ਮੈਨੂੰ ਧਿਆਨ ਆ ਵੀ ਚੱਲਣ।
ਹਾਂ, ਆਹ ਰਸਤੇ 'ਚ ਜਿੱਥੇ ਮਤਲਬ ਗਾਰਾ ਗਿੱਲਾ ਉੱਥੇ ਬਣਾਏ ਹੋਏ ਇਹਨਾਂ ਨੇ ਕੰਕਰੀਟ ਵਾਲੇ ਰਸਤੇ ਤੇ।
ਹਾਂ।
ਤੇ ਬਾਕੀ ਬਾਂਸ ਬਹੁਤ ਲੱਗੇ ਉੱਥੇ, ਦਰਖਤ ਆਲੇ ਦੁਆਲੇ ਨਾ। Look deep into nature and then you will understand. ਅਲੱਗ-ਅਲੱਗ ਇਹਨਾਂ ਨੇ ਗੱਲਾਂ ਬਾਤਾਂ ਲਿਖੀਆਂ ਹੋਈਆਂ ਰਸਤੇ 'ਚ। ਬਾਕੀ ਨਿਸ਼ਾਨ ਵੀ ਲਾਏ ਹੋਏ ਆ, ਟਰੈਕ ਹੈ। ਹੁਣ ਸਾਰਾ ਪੱਧਰਾ ਰਸਤਾ, ਖੁੱਲ੍ਹਾ ਰਸਤਾ ਆ ਗਿਆ ਸਿੱਧਾ, ਕਿਉਂਕਿ ਅੱਧ ਤੱਕ ਜਿਹੜਾ 4.5 ਕਿਲੋਮੀਟਰ ਹੈ, ਟੋਪ ਪੁਆਇੰਟ ਹੈ ਜਿਹੜਾ ਆਪਣਾ ਵਿਊ ਪੁਆਇੰਟ ਹੈ ਟੋਪ ਤੇ, ਉਸ ਤੱਕ ਚੜ੍ਹਾਈ ਹੈ ਪੂਰੀ। ਤੇ ਉਸ ਤੋਂ ਜਿਹੜਾ 4.5 ਕਿਲੋਮੀਟਰ ਆਪਾਂ ਨੈਕਸਟ ਨੀਚੇ ਉਤਰਨਾ ਅੱਧੇ ਰਸਤੇ ਤੋਂ, ਉਹ ਸਾਰਾ ਨੀਚੇ ਢਲਾਣ ਵਾਲਾ ਰਸਤਾ ਹੈ। ਤੇ ਹੁਣ ਤਾਂ ਬਿਲਕੁਲ ਜਿਹੜਾ ਪੱਧਰ ਰਸਤਾ ਆ ਗਿਆ ਤੇ ਆਪਾਂ 2 ਕਿਲੋਮੀਟਰ ਰਹਿ ਗਿਆ ਆਪਣਾ ਜਿਹੜਾ ਜਿੱਥੋਂ ਆਪਾਂ ਟਰੈਕ ਸਟਾਰਟ ਕਰਿਆ ਸੀਗਾ ਉਸ ਲੋਕੇਸ਼ਨ ਤੱਕ। ਤੇ ਬਾਈ ਇੱਥੋਂ ਤੱਕ ਕੱਚਾ ਰਸਤਾ ਹੋ ਜਾਂਦਾ ਖਤਮ ਤੇ ਉਸ ਤੋਂ ਬਾਅਦ ਇੱਥੇ ਜਿਹੜਾ ਹੈਗਾ ਪੱਕਾ ਰਸਤਾ ਢਲਾਣ ਵਾਲਾ ਉਹ ਸ਼ੁਰੂ ਹੋ ਜਾਂਦਾ। ਹੁਣ ਸ਼ਹਿਰ ਗੇਟ ਤੱਕ ਐਂਡ ਤੱਕ ਇਹੀ ਪੱਕਾ ਰਸਤਾ ਜਾਊਗਾ ਆਪਣੇ ਰਸਤੇ ਤੱਕ ਸਾਰਾ। ਬਾਕੀ ਆਲੇ ਦੁਆਲੇ ਬਾਂਸ ਬਣੇ ਹੋਏ ਆ, ਲੱਗੇ ਹੋਏ ਆ ਤੇ ਇੱਧਰ ਪਹਾੜਾਂ ਦਾ ਵਿਊ ਹੈ ਸਾਰਾ, ਪਹਾੜ ਆਪਾਂ ਦੇਖ ਸਕਦੇ ਹਾਂ ਇੱਥੇ। ਜੀ ਇਸ ਰਸਤੇ ਰਾਹੀਂ ਆਪਾਂ ਆ ਗਏ ਤੇ ਇੱਥੇ ਇਹਨਾਂ ਨੇ ਇੱਕ ਵਾਰ ਫਿਰ ਪਾਣੀ ਗਲੂਕੋਜ਼ ਵਗੈਰਾ ਲਾਇਆ ਹੋਇਆ ਤੇ ਇੱਥੇ ਖੂਹ ਬਣਿਆ ਹੋਇਆ, ਬਾਲਟੀ ਵਗੈਰਾ ਰੱਖੀ ਹੋਈ ਹੈ, ਜਿਵੇਂ ਪੁਰਾਣੇ ਟਾਈਮ 'ਚ ਪਾਣੀ ਕੱਢਦੇ ਸੀਗੇ ਖੂਹ ਨਾਲ ਬਾਲਟੀ ਵਗੈਰਾ ਅੰਦਰ ਗੇਰ ਕੇ। ਤੇ ਇਹਦੀ ਸਟੋਰੀ ਵੀ ਲਿਖੀ ਹੋਈ ਹੈ ਇੱਥੇ, ਸਟੋਰੀ ਵੀ ਤੁਸੀਂ ਵੀਡੀਓ ਨੂੰ ਜ਼ੂਮ ਕਰਕੇ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਆ। ਬਾਕੀ ਇੱਥੇ ਫੋਰੈਸਟ ਵਾਲੇ ਵੱਲੋਂ ਪਾਣੀ ਗਲੂਕੋਜ਼ ਵਗੈਰਾ ਲਾਇਆ ਹੋਇਆ ਇੱਥੇ। ਤੇ ਇੱਥੇ ਬਾਈ ਖੂਹ ਬਾਰੇ ਲਿਖਿਆ ਹੋਇਆ ਕਿ ਇਸ ਤਰ੍ਹਾਂ ਦੇ ਨਾ ਫੋਰੈਸਟ ਡਿਪਾਰਟਮੈਂਟ ਦੇ ਵਿੱਚ ਨਾ ਲਗਭਗ 11 ਖੂਹ ਸੀਗੇ ਤੇ ਹੌਲੀ ਹੌਲੀ ਮੌਸਮ ਜਿਵੇਂ ਡੀਫੋਰੈਸਟੇਸ਼ਨ ਹੋਇਆ, ਮਤਲਬ ਜੰਗਲ ਵਗੈਰਾ ਕੱਟੇ ਗਏ ਸਾਰਾ, ਉਹ ਸਾਰੇ ਖੂਹ ਸੁੱਕ ਗਏ, ਡਰਾਈ ਹੋ ਗਏ। ਤੇ ਫਿਲਹਾਲ ਫੋਰੈਸਟ ਵਾਲਿਆਂ ਨੇ ਆ ਜਿਵੇਂ ਇੱਥੇ ਲੋਕ ਟਰੈਕ ਕਰਨ ਆਉਂਦੇ ਉਹਨਾਂ ਕਰਕੇ ਇੱਕ ਖੂਹ ਮੇਨਟੇਨ ਕਰਿਆ ਹੋਇਆ, ਇੱਕ ਖੂਹ ਸਾਂਭਿਆ ਹੋਇਆ। ਪਹਿਲਾਂ ਇਹ ਟੋਟਲ 11 ਖੂਹ ਸੀਗੇ। ਤੇ ਲੋ ਜੀ ਇੱਥੇ ਬੋਰਡ ਲਾਇਆ ਹੋਇਆ, Do's during trekking, don't during trekking। ਇਹ ਗੱਲ ਆਪਾਂ ਮਤਲਬ ਤੁਸੀਂ ਪੜ੍ਹ ਸਕਦੇ ਹੋ ਟਰੈਕ ਦੇ ਵਿੱਚ, ਮਤਲਬ ਇਹਨਾਂ ਦਾ ਜੋ ਹੈਗਾ ਰੂਲ ਰੈਗੂਲੇਸ਼ਨ ਹੈ ਉਹ ਫੋਲੋ ਕਰਨੇ ਜ਼ਰੂਰੀ ਹੈ। ਤੇ ਇੱਥੇ ਗਲੂਕੋਜ਼ ਦੇ ਨਾਲ ਨਾਲ ਕੇਲੇ ਵੀ ਦੇ ਦੇ ਰਹੇ ਹੈ, ਉਹ ਵੀ ਤੁਸੀਂ ਲੈ ਸਕਦੇ ਹੋ ਲੋੜ ਦੇ ਅਕੋਰਡਿੰਗ। ਬਾਕੀ ਥੋੜਾ ਟਰੈਕ ਅੱਗੇ ਰਹਿ ਗਿਆ, ਐਂਡ 'ਚ ਨੈਪਲੀ ਗੇਟ ਤੱਕ ਆਪਾਂ ਜਾ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਲੋ ਜੀ ਆਪਾਂ ਉਸ ਸਾਈਡ ਤੋਂ ਟਰੈਕ ਕਰਕੇ ਆ ਗਏ ਤੇ ਇਹ ਰਸਤਾ ਬੰਦ ਕਰਿਆ ਹੋਇਆ ਐਂਬੂਲੈਂਸ ਵਾਸਤੇ, ਐਮਰਜੈਂਸੀ ਟਾਈਮ ਖੋਲ੍ਹ ਲੈਂਦੇ ਹਾਂ। ਤੇ ਵਾਪਸੀ ਇਹੀ ਸਿੱਧਾ ਆਪਣਾ ਜਿਹੜਾ ਜਿੱਥੇ ਐਂਟਰੀ ਕਰੀ ਸੀ, ਐਂਟਰੀ ਕਰੀ ਇਸ ਗੇਟ ਤੱਕ, ਇਹ ਸਿੱਧਾ ਰਸਤਾ ਅੱਗੇ ਨਿਕਲ ਜਾਂਦਾ।
ਤੇ ਹੁਣ ਬਾਈ ਟਾਈਮ ਹੋ ਗਿਆ ਸਵੇਰ ਦੇ 9:30 ਵਜੇ ਦਾ। ਜਿੱਥੇ ਆਪਾਂ ਨੇ ਟਰੈਕ ਸ਼ੁਰੂ ਕਰਿਆ ਸੀਗਾ, ਦੁਬਾਰਾ ਉਸੇ ਰਸਤੇ ਉਸੇ ਜਗ੍ਹਾ ਤੇ ਆਪਾਂ ਆ ਗਏ। ਤਕਰੀਬਨ 7 ਵਜੇ ਟਰੈਕ ਸ਼ੁਰੂ ਕਰਿਆ ਸੀਗਾ ਤੇ 2.5 ਘੰਟੇ ਲੱਗ ਗਏ ਆਪਾਂ ਨੂੰ, 9:30 ਦਾ ਟਾਈਮ ਹੋ ਗਿਆ। ਤੇ ਇਹ ਐਂਟਰੀ ਗੇਟ ਹੈ ਜਿੱਥੋਂ ਆਪਣਾ ਟਰੈਕ ਸ਼ੁਰੂ ਹੁੰਦਾ ਹੈ। 9 ਕਿਲੋਮੀਟਰ ਟੋਟਲ ਆਪਾਂ ਟਰੈਕ ਕਰਕੇ ਆਏ ਹਾਂ। ਤੇ ਇਹ ਟਰੈਕ ਕਿਵੇਂ ਰਜਿਸਟਰ ਕਰਨਾ ਹੈ, ਉਹ ਸਾਰੀ ਆਪਾਂ ਹੁਣ ਤੁਹਾਨੂੰ ਆਪਾਂ ਗੱਲਬਾਤ ਕਰਦੇ ਹਾਂ। ਤੇ ਹਾਂਜੀ, ਇਹ ਟਰੈਕ ਰਜਿਸਟਰ ਕਰਨ ਲਈ ਤੁਹਾਨੂੰ ਗੂਗਲ ਤੇ ਜਾਣਾ ਪਏਗਾ। ਗੂਗਲ ਤੇ ਸਰਚ ਕਰਿਓ ਚੰਡੀਗੜ੍ਹ ਫੋਰੈਸਟ। ਚੰਡੀਗੜ੍ਹ ਫੋਰੈਸਟ ਦਾ ਮਤਲਬ ਪਹਿਲਾ ਲਿੰਕ ਹੋਏਗਾ। ਲਿੰਕ ਖੋਲ੍ਹ ਕੇ wild life sanctuary nature trek ਇਸ ਤਰ੍ਹਾਂ ਕਰਕੇ ਆਪਸ਼ਨ ਬਣਿਆ ਹੈਗਾ। ਆਪਸ਼ਨ ਕਲਿੱਕ ਕਰਕੇ ਤੁਸੀਂ ਜਸਟ ਨੋਰਮਲ ਆਪਣੀ ਨੋਰਮਲ ਡਿਟੇਲ ਹੈ, ਸਿੰਪਲ ਡਿਟੇਲ ਰਜਿਸਟਰ ਕਰਨੀ ਹੈ, name, age, address, phone number, email ID। ਔਰ ਰਜਿਸਟਰ ਕਰਕੇ ਤੁਹਾਨੂੰ ਨਾਲ ਦੀ ਨਾਲ ਇੱਕ ਮੇਲ ਆ ਜਾਏਗੀ, ਕਨਫਰਮੇਸ਼ਨ ਮੇਲ। ਤੇ ਜਦੋਂ ਤੁਹਾਨੂੰ ਇਹ ਜਿਹੜਾ ਜਿਹੜਾ ਟਰੈਕ ਹੈ ਹਰੇਕ ਮਹੀਨੇ, ਮਤਲਬ ਜਿਹੜੇ ਮਹੀਨੇ ਜਾਂਦਾ ਸੈਕਿੰਡ ਸੈਚਰਡੇ ਜਾਂਦਾ ਹੈ, ਅਕਤੂਬਰ ਤੋਂ ਲੈ ਕੇ ਮਾਰਚ ਜਾਂ ਅਪ੍ਰੈਲ ਤੱਕ ਤੁਸੀਂ ਮੰਨ ਸਕਦੇ ਹੋ 5-6 ਮਹੀਨੇ ਟਰੈਕ ਰਹਿੰਦਾ ਹੈ। ਤੇ ਹਰੇਕ ਮਹੀਨੇ ਸੈਕਿੰਡ ਸੈਚਰਡੇ ਨੂੰ ਟਰੈਕ ਹੁੰਦਾ ਹੈ। ਟਰੈਕ ਤੋਂ 2-3 ਦਿਨ ਪਹਿਲਾਂ ਤੁਹਾਨੂੰ ਇੱਕ ਮੇਲ ਵੀ ਆ ਜਾਂਦੀ ਹੈ, ਉਸ 'ਤੇ ਤੁਹਾਡੀ ਇੱਕ ਕਨਫਰਮੇਸ਼ਨ ਆ ਜਾਂਦੀ ਹੈ ਕਿ ਤੁਹਾਨੂੰ ਅਪਰੂਵਲ ਮਿਲ ਗਈ ਹੈ ਮੇਲ ਵਾਸਤੇ, ਆਪਣਾ ਟਰੈਕ ਵਾਸਤੇ। ਤੇ ਇਹ ਟਰੈਕ ਹੈ ਜਿਹੜਾ ਬਿਲਕੁਲ ਫ੍ਰੀ ਆਫ ਕੋਸਟ ਹੈ, ਕੋਈ ਇਹਦਾ ਖਰਚਾ ਨਹੀਂ ਹੈਗਾ। ਸਿਰਫ ਤੁਸੀਂ ਸਵੇਰੇ 6 ਵਜੇ ਜਾਂ 6:30 ਤੱਕ ਐਂਟਰੀ ਕਰਨੀ ਹੁੰਦੀ ਹੈ। ਜਦੋਂ ਤੁਹਾਨੂੰ ਮੇਲ ਆਉਂਦੀ ਕਨਫਰਮੇਸ਼ਨ, ਉਸ 'ਤੇ ਸਾਰਾ ਲਿਖਿਆ ਹੁੰਦਾ ਹੈ ਕਿ ਡੇ ਟਾਈਮ ਵਗੈਰਾ ਲਿਖਿਆ ਹੁੰਦਾ ਸਾਰਾ, ਤੇ ਉਸ ਟਾਈਮ ਨਾਲ ਤੁਸੀਂ ਐਂਟਰੀ ਕਰਕੇ ਇੱਥੇ ਜਿਹੜੇ ਕੁਝ ਰੂਲ ਰੈਗੂਲੇਸ਼ਨ ਹੈ ਉਹਨਾਂ ਦੇ, ਉਹ ਫੋਲੋ ਕਰਕੇ ਆਸਾਨੀ ਨਾਲ ਇਹ ਟਰੈਕ ਕਰ ਸਕਦੇ ਹੈ। ਤੇ ਉਮੀਦ ਕਰਦਾ ਤੁਹਾਨੂੰ ਅੱਜ ਦੀ ਵਲੋਗ ਵੀਡੀਓ ਵਧੀਆ ਲੱਗੀ ਹੋਊਗੀ। ਤੇ ਜੇ ਤੁਸੀਂ ਕਦੇ ਚੰਡੀਗੜ੍ਹ ਆਏ ਤਾਂ ਲੇਕ ਸਾਈਡ ਘੁੰਮਦੇ ਆ ਤਾਂ ਇਹ ਟਰੈਕ ਵੀ ਤੁਸੀਂ ਬੁੱਕ ਕਰਕੇ ਰਜਿਸਟਰ ਕਰਕੇ ਜ਼ਰੂਰ ਕਰ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਗਲੀ ਕਿਸੇ ਵੀਡੀਓ 'ਚ ਮਿਲਦੇ ਹਾਂ। ਧੰਨਵਾਦ।